ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਹਾਂਜੀ, ਆਪਾਂ ਨੇ ਜੀ ਜਿਹੜੀਆਂ ਹੁੰਦੀਆਂ ਨੇ ਆਪਣੇ ਸੋਇਆਬੀਨ ਦੀਆਂ ਬੜੀਆਂ ਜੀ, ਉਹ ਪਾਣੀ ਦੇ ਵਿੱਚ ਬੋਇਲ ਕਰ ਲਈਆਂ ਸੀ। ਬੋਇਲ ਕਰਕੇ, ਘੁੱਟ ਕੇ, ਨਿਚੋੜ ਕੇ, ਉਹਨਾਂ ਦਾ ਪਾਣੀ ਕੱਢ ਕੇ ਆਪਾਂ ਨੇ ਉਹਨਾਂ ਨੂੰ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ। ਗ੍ਰਾਈਂਡ ਕਰਕੇ 2-3 ਚਮਚੇ ਵਿੱਚ ਪਾ ਲਏ ਆਪਾਂ ਨੇ ਬੇਸਣ ਦੇ, ਵਿੱਚ ਪਾ ਲਿਆ ਨੂਣ, ਮਿਰਚ, ਮਾੜੀ ਜਿਹੀ ਚੁਟਕੀ ਕੁ ਆਪਾਂ ਨੇ ਪਾ ਲਈ ਹਲਦੀ। ਪਾ ਕੇ ਆਪਾਂ ਨੇ ਇਸ ਤਰ੍ਹਾਂ ਮੈਸ਼ ਕਰਕੇ ਜੀ ਇਹ ਬਣਾ ਕੇ ਰੱਖ ਲਿਆ। ਤੇ ਇੱਧਰ ਆਪਾਂ ਜੀ ਲਿਆ ਪਿਆਜ਼, ਹੈਗੀ ਕਸੂਰੀ ਮੇਥੀ, ਲਸਣ, ਅਦਰਕ। ਆ ਜੀ ਆਪਣੇ ਹੈਗੇ ਨੇ ਨਾਰਮਲ ਨਮਕ, ਮਿਰਚ ਮਸਾਲੇ। ਇਹ ਆਪਾਂ ਨੇ ਦਹੀਂ ਦੇ ਵਿੱਚ ਘੋਲ ਕੇ ਰੱਖੇ ਨੇ ਜੀ। ਹਾਂਜੀ, ਗੈਸ ਆਪਾਂ ਨੇ ਕਰ ਲਿਆ ਔਨ, ਉੱਪਰ ਆਪਾਂ ਨੇ ਰੱਖ ਲਈ ਕੜਾਹੀ ਤੇਲ ਵਾਲੀ। ਹੁਣ ਆਪਾਂ ਨੇ ਜਿਹੜਾ ਜੀ ਬੈਟਰ ਤਿਆਰ ਕਰਿਆ ਸੀ, ਇਹਦੇ ਆਪਾਂ ਹੱਥਾਂ ਦੇ ਨਾਲ ਬਣਾ ਰਹੇ ਹਾਂ ਜੀ ਕੋਫਤੇ ਬਣਾ ਬਣਾ ਕੇ ਸਾਰੇ। ਇਸ ਤਰ੍ਹਾਂ ਆਪਾਂ ਇੱਕ ਪਲੇਟ ਦੇ ਵਿੱਚ ਰੱਖ ਲਾਂਗੇ। ਇਸ ਤਰ੍ਹਾਂ ਜੀ ਆਪਾਂ ਹੱਥ ਦੇ ਨਾਲ ਰੋਲ ਜਿਹਾ ਕਰਦੇ ਹੋਏ ਗੋਲ ਗੋਲ ਬਣਾ ਲਾਂਗੇ। ਤੁਸੀਂ ਆਪਦੇ ਹਿਸਾਬ ਨਾਲ ਬਣਾ ਸਕਦੇ ਹੋ, ਚਾਹੇ ਲੰਬੇ ਬਣਾ ਲਓ, ਚਾਹੇ ਥੋੜ੍ਹੇ ਜਿਹੇ ਗੋਲ ਬਣਾ ਲਓ, ਜਿਹੋ ਜਿਹੀ ਮਰਜ਼ੀ ਸ਼ੇਪ ਦੇ ਲਓ ਇਹਨਾਂ ਨੂੰ। ਹਾਂਜੀ, ਆਪਣੇ ਕੋਫਤੇ ਬਣ ਕੇ ਤਿਆਰ ਨੇ। ਇੱਧਰ ਜੀ ਆਪਣਾ ਤੇਲ ਵੀ ਹੋ ਰਿਹਾ ਗਰਮ, ਆਪਾਂ ਇਹਨਾਂ ਨੂੰ ਕਰ ਲਾਂਗੇ ਫਰਾਈ। ਆਪਾਂ ਜੀ ਇੱਕ ਪਾ ਕੇ ਪਹਿਲਾਂ ਟੈਸਟ ਕਰ ਲਿਆ, ਹੁਣ ਆਪਾਂ ਨਾਲ ਦੀ ਨਾਲ ਪਾ ਦਾਂਗੇ। ਹਾਂਜੀ, ਥੋੜ੍ਹਾ ਜਿਹਾ ਆਪਾਂ ਜੀ ਤੇਲ ਜਦੋਂ ਗਰਮ ਹੋ ਜੂ, ਗੈਸ ਨੂੰ ਥੋੜ੍ਹਾ ਜਿਹਾ ਮੀਡੀਅਮ ਜਿਹਾ ਕਰਕੇ ਫਿਰ ਆਪਾਂ ਇਹਨਾਂ ਨੂੰ ਵਿੱਚ ਪਾਵਾਂਗੇ। ਆਪਾਂ ਇੱਕ ਇੱਕ ਕਰਕੇ ਸਾਰੇ ਤੇਲ ਦੇ ਵਿੱਚ ਪਾ ਦਾਂਗੇ ਜੀ। ਆਪਾਂ ਜੀ ਇਹਨਾਂ ਨੂੰ ਦੋ ਵਾਰੀ ਦੇ ਵਿੱਚ ਬਣਾਵਾਂਗੇ। ਇੱਕ ਵਾਰੀ ਇੱਕ ਪੂਰਾ ਆਪਾਂ ਨੇ ਪਾ ਲਿਆ। ਆਪਾਂ ਇਸ ਤਰ੍ਹਾਂ ਉੱਪਰ ਜੀ ਇਹਦੇ ਤੇਲ ਜਿਹਾ ਪਾ ਦਾਂਗੇ। ਗੈਸ ਨੂੰ ਥੋੜ੍ਹਾ ਜਿਹਾ ਮੀਡੀਅਮ ਕਰ ਲਾਂਗੇ ਜਦੋਂ ਆਪਾਂ ਇਹਨਾਂ ਨੂੰ ਪਾ ਦਾਂਗੇ। ਲਗਾਤਾਰ ਹਿਲਾਉਂਦੇ ਹੋਏ ਆਪਾਂ ਜੀ ਇਹਨਾਂ ਨੂੰ ਪਕਾ ਲਾਂਗੇ। ਹਾਂਜੀ, ਦੇਖੋ ਜੀ ਇਹਨਾਂ ਦਾ ਕਲਰ ਕਿੰਨਾ ਸੋਹਣਾ ਆ ਰਿਹਾ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜਿਹੜੇ ਪਹਿਲੀ ਵਾਰੀ ਆਪਣੀ ਵੀਡੀਓ ਦੇਖ ਰਹੇ ਨੇ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰਿਆ ਕਰੋ ਜੀ। ਆਪਣੇ ਵਿਊ ਬਹੁਤ ਘੱਟ ਆਉਂਦੇ ਨੇ ਜੀ। ਸਾਨੂੰ ਸਪੋਰਟ ਕਰੋ ਜੀ, ਸਾਨੂੰ ਤੁਹਾਡੀ ਸਪੋਰਟ ਦੀ ਲੋੜ ਆ। ਹਾਂਜੀ, ਆਪਣੇ ਕੋਫਤੇ ਬਣ ਕੇ ਤਿਆਰ ਨੇ। ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਾਂਗੇ। ਜਿਹੜਾ ਆਪਣਾ ਅੱਧਾ ਪੋ ਰਹਿੰਦਾ ਸੀਗਾ ਜੀ, ਉਹ ਵੀ ਆਪਾਂ ਪਾ ਦਾਂਗੇ।
ਆਪਾਂ ਨੇ ਜੀ ਇੱਕ ਇੱਕ ਕਰਕੇ ਸਾਰੇ ਪਾਤੇ। ਹਾਂਜੀ, ਆਪਣੇ ਜੀ ਸੋਇਆ ਦੀਆਂ ਬੜੀਆਂ ਦੇ ਤੇ ਬੇਸਣ ਦੇ ਕੋਫਤੇ ਬਣ ਕੇ ਤਿਆਰ ਨੇ ਜੀ। ਹੁਣ ਆਪਾਂ ਲਾਵਾਂਗੇ ਸਬਜ਼ੀ ਨੂੰ ਤੜਕਾ। ਤੇਲ ਆਪਾਂ ਨੇ ਕੜਾਹੀ 'ਚ ਪਾ ਲਿਆ, ਉਹੀ ਤੇਲ ਸੀ ਜਿਹਦੇ 'ਚ ਆਪਾਂ ਕੋਫਤੇ ਬਣਾਏ ਨੇ ਜੀ, ਗਰਮ ਤੇਲ ਪਾ ਲਿਆ ਇਹਦੇ ਵਿੱਚ। ਇੱਧਰ ਆਪਾਂ ਨੇ ਜੀ ਬੇਸਣ ਦਾ ਘੋਲ ਵੀ ਤਿਆਰ ਕਰ ਲਿਆ। ਹੁਣ ਆਪਾਂ ਜੀ ਇਹਦੇ ਵਿੱਚ ਪਾ ਰਹੇ ਹਾਂ ਥੋੜ੍ਹਾ ਜਿਹਾ ਮੇਥੀ ਦਾਣਾ ਪਾ ਦਾਂਗੇ, ਥੋੜ੍ਹਾ ਜਿਹਾ ਨਾਲੇ ਆਪਾਂ ਐਡ ਕਰ ਦਾਂਗੇ ਜੀਰਾ।
ਆਹ ਪਤਾ ਨਹੀਂ ਵਿੱਚ ਕੀ ਹੋਣੇ ਆ।
ਹੁਣ ਆਪਾਂ ਪਾ ਦਾਂਗੇ ਜੀ ਕੱਟਿਆ ਹੋਇਆ ਲਸਣ, ਨਾਲੇ ਪਾ ਦਾਂਗੇ ਜੀ ਆਪਾਂ ਕੱਟੇ ਹੋਏ ਲੰਬੇ ਲੰਬੇ ਕੱਟੇ ਹੋਏ ਪਿਆਜ਼। ਪਿਆਜ਼ ਤੁਸੀਂ ਆਪਦੇ ਹਿਸਾਬ ਨਾਲ ਕੱਟ ਲਿਓ, ਜੇ ਛੋਟੇ ਕੱਟਣੇ ਨੇ ਤਾਂ ਛੋਟੇ ਕੱਟ ਲਿਓ, ਗ੍ਰਾਈਂਡ ਕਰਨੇ ਨੇ ਤਾਂ ਗ੍ਰਾਈਂਡ ਕਰ ਲਿਓ, ਪਰ ਅਸੀਂ ਲੰਬੇ ਲੰਬੇ ਕੱਟੇ ਨੇ। ਜਿਸ ਤਰ੍ਹਾਂ ਤੁਹਾਨੂੰ ਵਧੀਆ ਲੱਗੇ ਉਸ ਤਰ੍ਹਾਂ ਕੱਟ ਸਕਦੇ ਹੋ। ਆਪਾਂ ਲਗਾਤਾਰ ਹਿਲਾਉਂਦੇ ਹੋਏ ਜੀ ਤੜਕੇ ਨੂੰ ਪਕਾਵਾਂਗੇ। ਆਪਾਂ ਪਾ ਦਾਂਗੇ ਜੀ ਵਿੱਚ ਇਹਦੇ ਕਸੂਰੀ ਮੇਥੀ, ਥੋੜ੍ਹਾ ਜਿਹਾ ਅਦਰਕ ਵੀ ਪਾ ਦਾਂਗੇ ਜੀ ਕੱਦੂਕਸ਼ ਕਰਿਆ ਹੋਇਆ। ਲਗਾਤਾਰ ਹਿਲਾਉਂਦੇ ਹੋਏ ਆਪਾਂ ਮਸਾਲੇ ਨੂੰ ਪਕਾ ਲਾਂਗੇ। ਆਪਾਂ ਜੀ ਜਿਹੜੇ ਦਹੀਂ ਦੇ ਵਿੱਚ ਨਮਕ ਮਿਰਚ ਮਸਾਲੇ ਪਾਏ ਨੇ ਘੋਲ ਕੇ, ਸਾਰੇ ਵਿੱਚ ਮਸਾਲੇ ਦੇ ਐਡ ਕਰ ਦਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਕਰ ਦਾਂਗੇ ਜੀ ਮਿਕਸ। ਥੋੜ੍ਹਾ ਜਿਹਾ ਜੀ ਆਪਾਂ ਪਾਣੀ ਐਡ ਕਰ ਦਾਂਗੇ ਮਸਾਲੇ ਦੇ ਵਿੱਚ। ਆਪਾਂ ਇਹਨੂੰ ਲਗਾਤਾਰ ਹਿਲਾਈ ਜਾਵਾਂਗੇ ਜੀ। ਆਪਾਂ ਇਹਨੂੰ ਢੱਕ ਦਾਂਗੇ ਜੀ, ਢੱਕ ਕੇ 2 ਕੁ ਮਿੰਟ ਆਪਾਂ ਇਹਨੂੰ ਗਰੇਵੀ ਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਆਪਾਂ ਜੀ ਗਰੇਵੀ ਨੂੰ ਲਗਾਤਾਰ ਹਿਲਾਉਂਦੇ ਹੋਏ ਪਕਾ ਲਾਂਗੇ। ਗੈਸ ਨੂੰ ਜੀ ਆਪਾਂ ਥੋੜ੍ਹਾ ਜਿਹਾ ਸਿਮ ਕਰ ਦਾਂਗੇ, ਕਿਉਂਕਿ ਆਪਣਾ ਵਿੱਚ ਦਹੀਂ ਪਾਇਆ ਹੋਇਆ। ਹੁਣ ਜੀ ਆਪਾਂ ਜਿਹੜੀ ਗਰੇਵੀ ਹੈ ਜੀ, ਇਹਨੂੰ ਚੰਗੀ ਤਰ੍ਹਾਂ ਪਕਾ ਲਾਂਗੇ। ਜਿੰਨੀ ਵਧੀਆ ਆਪਣੀ ਗਰੇਵੀ ਬਣ ਕੇ ਤਿਆਰ ਹੋਊਗੀ, ਆਪਣੀ ਸਬਜ਼ੀ ਉਨੀ ਵਧੀਆ ਬਣੂਗੀ। ਹੁਣ ਆਪਾਂ ਜਿਹੜਾ ਬੇਸਣ ਦਾ ਘੋਲ ਤਿਆਰ ਕਰਿਆ, ਉਹ ਆਪਾਂ ਗਰੇਵੀ ਦੇ ਵਿੱਚ ਐਡ ਕਰ ਦਾਂਗੇ। ਇਹ ਜਿਹੜਾ ਜੀ ਆਪਾਂ ਨੇ ਬੇਸਣ ਘੋਲ ਕੇ ਪਾਇਆ, ਇਹ ਆਪਾਂ ਨੇ ਪਾਣੀ ਦੇ ਵਿੱਚ ਹੀ ਘੋਲ ਕੇ ਪਾਇਆ, ਕਿਉਂਕਿ ਦਹੀਂ ਆਪਾਂ ਨੇ ਪਹਿਲਾਂ ਜਿਹੜੇ ਨਮਕ ਮਿਰਚ ਮਸਾਲੇ ਪਾਏ ਸੀ, ਉਹਦੇ ਵਿੱਚ ਐਡ ਕਰ ਲਿਆ ਸੀ। ਚੰਗੀ ਤਰ੍ਹਾਂ ਜੀ ਆਪਾਂ ਹਿਲਾਉਂਦੇ, ਪਾਣੀ ਆਪਾਂ ਨੇ ਉਨਾ ਕੁ ਪਾਉਣਾ ਜਿੰਨੀ ਕੁ ਆਪਾਂ ਨੇ ਸਬਜ਼ੀ ਆਪਣੀ ਜੀ ਰੱਖਣੀ ਆ, ਵੀ ਜਿੰਨੀ ਕੁ ਗਾੜ੍ਹੀ ਪਤਲੀ ਆਪਾਂ ਖਾਂਦੇ ਹਾਂ, ਉਸ ਹਿਸਾਬ ਨਾਲ ਆਪਾਂ ਰੱਖਣੀ ਆ, ਉਸ ਹਿਸਾਬ ਨਾਲ ਪਾਣੀ ਪਾ ਲਿਓ। ਆਪਾਂ ਜਿਹੜੇ ਕੋਫਤੇ ਬਣਾਏ ਨੇ, ਸਬਜ਼ੀ ਦੇ ਵਿੱਚ ਐਡ ਕਰ ਦਾਂਗੇ। ਆਪਾਂ ਜੀ ਲਗਾਤਾਰ ਹਿਲਾਉਂਦੇ ਹੋਏ ਸਬਜ਼ੀ ਨੂੰ ਇੱਕ ਵਾਰੀ ਹਿਲਾ ਕੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਹੁਣ ਆਪਾਂ ਇਹਨੂੰ ਢੱਕ ਦਾਂਗੇ ਜੀ, ਢੱਕ ਕੇ ਪਕਾਵਾਂਗੇ।
ਤੁਸੀਂ ਵੀ ਜ਼ਰੂਰ ਇਸੇ ਤਰ੍ਹਾਂ ਸੋਇਆ ਦੀਆਂ ਬੜੀਆਂ ਦੇ ਕੋਫਤੇ ਬਣਾ ਕੇ ਸਬਜ਼ੀ ਬਣਾਇਓ ਜੀ, ਫਿਰ ਦੱਸਿਓ ਕਮੈਂਟ ਕਰਕੇ ਵੀ ਸਬਜ਼ੀ ਤੁਹਾਡੀ ਕਿਵੇਂ ਬਣੀ। ਸੋਇਆ ਬੜੀਆਂ ਜੀ ਆਪਾਂ ਪਹਿਲਾਂ ਨੇ ਉਬਾਲ ਲਈਆਂ ਸੀਗੀਆਂ ਜੀ, ਫਿਰ ਉਹਨਾਂ ਦਾ ਪਾਣੀ ਘੁੱਟ ਕੇ ਕੱਢ ਕੇ ਉਹਨਾਂ ਨੂੰ ਗ੍ਰਾਈਂਡ ਕਰਕੇ ਵਿੱਚ ਬੇਸਣ ਪਾ ਕੇ ਨਮਕ ਪਾ ਲਿਆ, ਹਲਦੀ, ਥੋੜ੍ਹੀ ਜਿਹੀ ਮਿਰਚ ਪਾ ਕੇ ਬੇਸਣ ਪਾ ਲਿਆ ਸੀ 2-3 ਚਮਚੇ। ਫਿਰ ਆਪਾਂ ਨੇ ਉਹਦੇ ਬਣਾ ਲਏ ਜੀ ਕੋਫਤੇ, ਬਣਾ ਕੇ ਤੇਲ ਦੇ ਵਿੱਚ ਹਲਕੇ ਜਿਹੇ ਫਰਾਈ ਕਰ ਲਏ ਸੀ। ਇਹ ਤਾਂ ਜੀ ਵੈਸੇ ਵੀ ਜੇ ਆਪਾਂ ਨੇ ਚਾਹ ਦੇ ਨਾਲ ਖਾਣ ਨੂੰ ਬਣਾਉਣੇ ਹੋਣ ਤੇ ਚਾਹ ਦੇ ਨਾਲ ਵੀ ਜੀ ਵਧੀਆ ਲੱਗਦੇ ਨੇ, ਇਸੇ ਤਰ੍ਹਾਂ ਆਪਾਂ ਇਹਨਾਂ ਨੂੰ ਖਾ ਸਕਦੇ ਹਾਂ, ਇੰਜੋਏ ਕਰ ਸਕਦੇ ਹਾਂ। ਹਾਂਜੀ, ਕੜ੍ਹੀ ਆਪਣੀ ਬਣ ਰਹੀ ਹੈ ਜੀ, ਆਪਾਂ ਵਿੱਚ ਵਿੱਚ ਇੱਕ ਦੋ ਵਾਰੀ ਇਹਨੂੰ ਚੈੱਕ ਕਰਦੇ ਰਹਾਂਗੇ ਜੀ। ਆਪਾਂ ਜੀ ਢੱਕ ਦਾਂਗੇ, ਹਲੇ ਢੱਕ ਕੇ ਹੋਰ ਪਕਾਵਾਂਗੇ। ਹਾਂਜੀ, ਕੜ੍ਹੀ ਆਪਣੀ ਬਣ ਰਹੀ ਹੈ ਜੀ। ਹਾਂਜੀ, ਆਪਣੀ ਜੀ ਕੋਫਤੇ ਬਣ ਗਏ ਦੀ ਸਬਜ਼ੀ ਬਣ ਕੇ, ਕੜ੍ਹੀ ਬਣ ਕੇ ਤਿਆਰ ਹੈ ਜੀ। ਆਪਾਂ ਜੀ ਸੋਇਆਬੀਨ ਦੀਆਂ ਬੜੀਆਂ ਦੇ ਤੇ ਬੇਸਣ ਦੇ ਮਿਕਸ ਜੀ ਕੋਫਤੇ ਬਣਾ ਕੇ ਉਹਨਾਂ ਦੀ ਬਣਾਈ ਆ ਕੜ੍ਹੀ। ਬਹੁਤ ਵਧੀਆ ਜੀ ਆਪਣੀ ਕੜ੍ਹੀ ਬਣ ਗਈ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।